Punian Farm PUNJAB channel ਤੇ ਸਵਾਗਤ ਹੈ ਦੋਸਤੋ। ਜਿੰਨੇ ਵੀ ਮੇਰਾ ਚੈਨਲ ਦੇਖ ਰਹੇ ਆ, ਸਭ ਤੋਂ ਪਹਿਲਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਮੈਨੂੰ ਇੰਨੀ ਸਪੋਰਟ ਕਰਦੇ ਆ। ਤੇ ਅੱਜ ਕਿਸਾਨ ਵੀਰਾਂ ਲਈ ਇੱਕ ਆਪਾਂ ਹੋਰ ਡੈਰੀ ਪਾਲਕ ਆ, ਜੋ ਵੀਰ ਪਸ਼ੂਆਂ ਦਾ ਕੰਮ ਕਰਦੇ, ਉਹਨਾਂ ਲਈ ਇੱਕ ਬਹੁਤ ਵਧੀਆ ਕੱਟੀ ਲੈ ਕੇ ਆਏ ਆ। ਇਹ ਕੱਟੀ ਦੀ ਤਕਰੀਬਨ ਉਮਰ ਆ ਜਿਹੜੀ 14 ਕੁ ਮਹੀਨੇ ਆ, 14-15 ਮਹੀਨੇ। ਤੇ ਇਹਦੀ ਜਿਹੜੀ ਮਾਂ ਗਾ ਉਹ ਹਰਿਆਣੇ ਤੋਂ ਆਈ ਸੀ, ਉਹਦੇ ਪਿੱਛੇ ਆਈ ਸੀ ਇਹ ਕੱਟੀ। ਤੇ ਮਾਂ ਦਾ ਦੁੱਧ ਦਾ ਰਿਕਾਰਡ ਆ 15-16। ਉਹ ਜਿਹੜੀ ਕੱਟੀ ਆ ਆਪਾਂ ਇਹ ਲੈਤੀ ਆ, ਬੰਦੇ ਆਪਣੇ ਕੋਲੇ ਖਾਸ ਮਿੱਤਰ ਕੋਲੇ ਹੀ ਆ। ਤੇ ਜੇ ਕਿਸੇ ਵੀਰ ਨੇ ਰਿਕਾਰਡ ਵੀ ਦੁੱਧ ਦਾ ਪੁੱਛਣਾ, ਆਪਾਂ ਉਹ ਵੀ ਬੰਦੇ ਨਾਲ ਗੱਲ ਕਰਾ ਦਾਂਗੇ ਭਾਈ ਕਿੰਨਾ ਰਿਕਾਰਡ ਸੀ ਇਹਦੀ ਮਾਂ ਦਾ। ਤੇ ਹਰਿਆਣੇ ਚੋਂ ਕੱਟੀ ਆਈ ਸੀਗੀ ਮੱਝ ਜਿਹੜੀ ਲੈਤੀ ਸੀ, ਹਰਿਆਣੇ ਚੋਂ ਝੋਟੀ ਲੈਤੀ, ਉਹਦੇ ਪਿੱਛੇ ਕੱਟੀ ਜੀ, ਹਰਿਆਣੇ ਵਾਲੀ ਕੱਟੀ ਹੋਈ ਆ। ਤੇ ਤੁਸੀਂ ਦੇਖ ਲਓ 14 ਮਹੀਨੇ ਉਮਰ ਆ ਤੇ ਮੇਰੇ ਤਕਰੀਬਨ ਇੱਥੇ ਇੱਥੇ ਆ ਗਈ। ਤੇ 6 ਮਹੀਨੇ ਮੈਂ ਕਹਿੰਦਾ ਜੇ ਸਾਂਭ ਲਈ ਆਪਾਂ, ਫੀਡ ਫੂਡ ਚੰਗੀ ਤਰ੍ਹਾਂ ਪਾਤੀ, ਤਾਂ ਤਕਰੀਬਨ ਇਹਨੇ ਗੱਭਣ ਦੇ ਨੇੜਾ ਜਾ ਵੜਨਾ। ਇੱਕ ਨਗੀਨਾ ਦੋਸਤੋ, ਆਹ ਦੇਖੋ ਸਿੰਗਾਂ ਦੀ ਬਣਤਰ ਦਿਖਾ ਦੇ ਮਾੜਾ ਜਿਹਾ। ਆਹ ਦੇਖ ਸਿੰਗ ਐਨ ਹਜੇ ਤਾਂ ਉਂਗਲੀ ਆ, ਇਹ ਉਂਗਲੀ ਪੈਣੀ ਨਹੀਂ, ਇੰਨੇ ਨੀਵੇਂ ਇੰਨੇ ਫਸਵੇਂ ਸਿੰਗ ਹੋ ਜਾਣੇ ਆ। ਮੂੰਹ ਮੰਤਰ ਦੀ ਦੇਖ ਲਓ, ਲੈ ਪੁੱਤ ਇੱਧਰ ਆ, ਦੇਖੋ ਆਹ ਸਿੰਗ ਦੇਖੋ, ਐਨ ਕੋਲੇ ਜਾ ਵੜਨੇ ਆ। ਤੇ ਆਪਾਂ ਗੇੜਾ ਦੇ ਕੇ ਦਿਖਾਉਨੇ ਆ। ਤੇ ਦੇਖੋ ਹਾਈਟ ਵਗੈਰਾ ਦੇਖ ਲਓ, ਮੇਰੇ ਬਰਾਬਰ ਆਉਂਦੀ ਆ। ਤੇ ਦੇਖ ਸਕਦੇ ਹੋ ਤੇ ਕਿੰਨੀ ਠੰਡੀ ਸੀਲ ਆ। ਥਣ ਦਿਖਾ ਦੇ ਤਾਂ ਥਣ ਦੇਖ ਲਓ, ਐ ਠੰਡੀ ਸੀਲ ਆ, ਚਾਰ ਥਣ ਆ ਪੂਰੇ, ਕੱਲਾ ਕੱਲਾ ਇੱਕ ਇੱਕ ਥਣ ਆ। ਆਹ ਦੇਖ ਸਕਦੇ ਹੋ ਕੱਲਾ ਇੱਕ ਇੱਕ ਥਣ ਪਿਆ, ਕੋਈ ਵਾਧੂ ਥਣ ਨਹੀਂ, ਕੋਈ ਬੱਚੀ ਵਗੈਰਾ ਨਹੀਂ ਹੈ, ਕੱਲਾ ਕੱਲਾ ਥਣ ਦੇਖੋ, ਠੰਡੀ ਸੀਲ ਤੁਸੀਂ ਦੇਖ ਲਓ ਐ ਕਿੰਨੀ ਹੈ ਕਰਮ ਵਾਲੀ। ਤੇ ਦਰਸ਼ਕ ਵੀਰੋ, ਮੈਂ ਇਹ ਚਾਹੁੰਦਾਗਾ ਵੀ ਜਿਨ੍ਹਾਂ ਵੀਰਾਂ ਨੇ ਬਰੀਡ ਤਿਆਰ ਕਰਨੀ ਆ ਉਹਨਾਂ ਲਈ ਇਹ ਬਹੁਤ ਵਧੀਆ ਇੱਕ ਨਗੀਨਾ ਗਾ, ਇਹ ਤੋਂ ਬਰੀਡ ਤਿਆਰ ਹੋ ਸਕਦੀ ਆ। ਤੇ ਵਧੀਆ ਆਪਾਂ ਟੀਕਾ ਜਿਹਦੇ ਇਹ ਵਧੀਆ ਕਰਾ ਦਈਏ ਤਾਂ ਮੈਂ ਕਹਿੰਦਾ ਵਧੀਆ ਇੱਕ ਆਪਾਂ ਬਰੀਡ ਤਿਆਰ ਕਰਕੇ ਇੱਕ ਬੱਚਾ ਵਧੀਆ ਲੈ ਸਕਦੇ ਹਾਂ, ਕਿਉਂਕਿ ਇਹਦੀ ਮਾਂ ਦਾ ਰਿਕਾਰਡ ਦਾ ਆਪਾਂ ਨੂੰ ਬਿਲਕੁਲ ਪਤਾ ਸੀ ਵੀ 15-16 ਕਿਲੋ ਦੁੱਧ ਇਹਦੀ ਮਾਂ ਨੇ ਦਿੱਤਾ ਗਾ। ਹਰਿਆਣੇ ਚੋਂ ਆਈ ਸੀ, ਹਰਿਆਣੇ ਦੀ ਵੀ ਕੱਟੀ ਆ, ਇਹਦੇ ਪਿੱਛੇ ਆਈ ਸੀ ਮਾਂ ਦੇ। ਆਪਾਂ ਗੇੜਾ ਦੇ ਕੇ ਦਿਖਾ ਦਿੰਦੇ ਆ, ਐਨ ਪੂਰੀ ਠੰਡੀ ਸੀਲ ਆ। ਆ ਜਾ ਪੁੱਤ, ਆ ਜਾ, ਆ ਜਾ। ਲਓ ਬਣਤਰ ਸੰਤਰ ਦੇਖੋ, ਤੋਰਾ ਤਾਰਾ ਕੱਟੀ ਦਾ ਦੇਖ ਲਓ। ਲੈ ਆ ਜਾ ਪੁੱਤ, ਆ ਜਾਓ, ਆ ਜਾਓ, ਆ ਜਾ ਕਰਮ ਵਾਲੀ। ਆ ਦੇਖੋ ਸਿੰਗਾਂ ਦੀ ਬਣਤਰ ਦੇਖ ਲਓ, ਆ ਜਾ, ਆ ਜਾ, ਆ ਜਾ, ਆ ਜਾ। ਸਿੰਗਾਂ ਦੀ ਬਣਤਰ ਦੇਖ ਲਓ। ਤੇ ਜਿਵੇਂ ਦਰਸ਼ਕ ਵੀਰਾਂ ਦੀ ਡਿਮਾਂਡ ਆ, ਫੋਨ ਆਉਂਦੇ ਰਹਿੰਦੇ ਆ ਬਈ ਕੱਟੀ ਕੱਟੀ ਦੇਖੋ, ਆਪਾਂ ਲੈਂਦੇ ਆ ਚੁਣਵੇਂ ਜਿਹੇ ਪੀਸ, ਵਧੀਆ ਵਧੀਆ ਪੀਸ ਲੈਂਦੇ ਆ, ਆਮ ਕੱਟੀ ਨਹੀਂ ਲੈਂਦੇ, ਵਧੀਆ ਪੀਸ। ਜਿਹੜੀ ਜਿਹੜੀ ਚੀਜ਼ ਦੀ ਗਾਰੰਟੀ ਵਾਲੀ ਕੱਟੀ ਉਹਦੇ ਆਪਾਂ ਗਾਰੰਟੀ ਕਹਾਂਗੇ। ਜਿਹਦੀ ਮਾਂ ਦਾ ਰਿਕਾਰਡ ਦਾ ਨਹੀਂ ਪਤਾ ਉਹ ਆਪਾਂ ਕਹਾਂਗੇ ਵੀ ਨਹੀਂ ਪਤਾ। ਇਹਦੀ ਮਾਂ ਦੇ ਦੁੱਧ ਦਾ ਰਿਕਾਰਡ ਪਤਾ ਸੀ ਤਾਂ ਆਪਾਂ ਕਿਹਾ ਵੀ ਪਤਾ ਗਾ। ਮੇਰਾ ਪਿੰਡ ਆ ਜਲਾਲਦੀਵਾਲ, ਨੇੜੇ ਰਾਏਕੋਟ। ਰਾਏਕੋਟ ਤੋਂ ਜਦੋਂ ਆਪਾਂ ਬਰਨਾਲੇ ਨੂੰ ਜਾਂਦੇ ਆ 5 ਕਿਲੋਮੀਟਰ ਤੇ ਜਲਾਲਦੀਵਾਲ ਪਿੰਡ ਆਉਂਦਾ। ਜੇ ਕਿਸੇ ਮੇਰੇ ਵੀਰ ਨੇ ਲੈਣੀ ਆ ਝੋਟੀ, ਘਰ ਦੀ ਬਰੀਡ ਬਣਾਉਣੀ ਆ, ਆਪਣਾ ਨੰਬਰ 98774 34800, 98774 34800। ਆਪਾਂ ਸਕਰੀਨ ਤੇ ਵੀ ਲਾਵਾਂਗੇ। ਤੇ ਰੇਟ ਵਗੈਰਾ ਦੀ ਗੱਲ ਆਪਾਂ ਫੋਨ ਤੇ ਕਰ ਲਾਂਗੇ। ਬਾਹਲਾ ਰੇਟ ਨਹੀਂ, ਵਾਜਬ ਰੇਟਾਂ ਤੇ ਆਪਾਂ ਕੰਮ ਕਰਦੇ ਆ, ਬਾਹਲੀ ਕਮਾਈ ਵਾਲਾ ਕੰਮ ਨਹੀਂ। ਤੇ ਵਧੀਆ ਬਰੀਡ ਆਪਾਂ ਨੂੰ, ਮੇਰੇ ਵੀ ਇਹੀ ਆ ਵੀ ਆਪਾਂ ਵਧੀਆ ਆਪਣਾ ਚੈਨਲ ਚੱਲਦਾ ਗਾ, ਤੁਹਾਡੇ ਵੀਰਾਂ ਦੀ ਹਿੰਮਤ ਨਾਲ ਹੀ ਆ, ਹੌਸਲੇ ਨਾਲ ਆ ਆਪਣਾ ਵਧੀਆ ਚੈਨਲ ਚੱਲਦਾ। ਆਪਾਂ ਕੱਲਾ ਕੱਲਾ ਐਵੇਂ ਨਹੀਂ ਹੈਗਾ 10 ਕੱਟੀਆਂ ਇਕੱਠੀਆਂ ਕਰ ਲਈਆਂ ਤੇ ਵੇਚ ਦਈਏ ਨਾ, ਜਿਵੇਂ ਆਉਂਦਾ ਪਸ਼ੂ ਆਪਾਂ ਉਵੇਂ ਦੀ ਉਵੇਂ ਦਿਖਾਉਨੇ ਆ। ਤੇ ਵਧੀਆ ਜਿਹੜੇ ਨਗੀਨਾ ਆਪਾਂ ਉਹਦੀ ਵੀਡੀਓ ਪਾਉਂਦੇ ਆ। ਦੇਖ ਲਓ ਕੱਲਾ ਕੱਲਾ ਸਿੰਗ ਦੇਖ ਲਓ, ਉਂਗਲੀ ਵਿੱਚ ਜਾਂਦੀ ਨਹੀਂ ਆ। ਦੇਖ ਲਓ ਇਹਨੇ ਹਜੇ 14 ਮਹੀਨੇ ਦੇ, ਜਦੋਂ ਦੇਖ ਲਓ 2 ਸਾਲ ਦੀ ਹੋ ਗਈ, ਉਂਗਲ ਵਿੱਚ ਜਾਣੀ ਨਹੀਂ, ਇੰਨੀ ਨਾਲ ਹੀ ਮੋੜ ਲੈਣੀ ਆ। ਤੇ ਕਿਉਂਕਿ ਮਾਂ ਦਾ ਰਿਕਾਰਡ ਬਹੁਤ ਵਧੀਆ, ਮਾਂ ਵੀ ਇਹਦੇ ਵਰਗੀ ਸੁਨੱਖੀ ਸੀ। ਤੇ ਮੇਰੇ ਨਾਲ ਫੋਨ ਤੇ ਗੱਲ ਕਰ ਸਕਦੇ ਹੋ ਤੁਸੀਂ ਰੇਟ ਵਗੈਰਾ ਦੀ। ਨੇੜੇ ਰਾਏਕੋਟ, ਪਿੰਡ ਜਲਾਲ ਦੀਵਾਲ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਦੋਸਤੋ।